ਮਾਈਕ ਨਾਲ ਬੋਲੋਗੇ ਇਹਦੇ
ਸਰ, ਲੈ ਲਓ ਮਾਈਕ, ਲੈ ਲਓ ਨਾਲ।
ਠੀਕ ਹੈ ਸਰ, ਨਹੀਂ, ਇੱਦਾਂ ਹੀ ਬੋਲੋ ਸਰ, ਇੱਦਾਂ ਠੀਕ ਹੈ।
ਤੇ? ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਪਹੁੰਚੇ ਹੋ ਸਾਨੂੰ ਕਵਰ ਕਰਨ ਵਾਸਤੇ। ਅੱਜ ਦੀ ਜਿਹੜੀ ਇਹ ਮੀਟਿੰਗ ਹੈ, ਸਾਰੇ ਕਾਂਗਰਸ ਦੇ ਕੰਟੈਸਟਡ ਕੈਂਡੀਡੇਟਸ ਔਰ ਸਾਰੇ ਪ੍ਰਮੁੱਖ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ, ਸਾਬਕਾ ਜ਼ਿਲ੍ਹਾ ਪ੍ਰਧਾਨ ਤੇ ਜਿਹੜੇ ਪ੍ਰਮੁੱਖ ਆਗੂ ਸਹਿਬਾਨ ਨੇ, ਬਲਾਕ ਪ੍ਰੈਜ਼ੀਡੈਂਟਸ ਵੀ ਹੈ ਉਹਦੇ ਵਿੱਚ, ਅਸੀਂ ਸਾਰਿਆਂ ਨੇ ਰੱਖੀ ਗਈ ਹੈ ਮੀਟਿੰਗ। ਰਾਹੁਲ ਗਾਂਧੀ ਜੀ ਨੇ Punjab ਦੇ ਪ੍ਰਤੀ ਚਿੰਤਾ ਜ਼ਾਹਿਰ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਸਾਰੇ ਕਾਂਗਰਸ ਦੇ ਲੋਕਾਂ ਨੂੰ ਰਾਹਤ ਕਾਰਜਾਂ ਦੇ ਵਿੱਚ ਜੁਟ ਜਾਣਾ ਚਾਹੀਦਾ। Punjab ਦੇ ਵਿੱਚ ਬਹੁਤ ਵੱਡੀ ਆਫਤ ਦਾ ਅੱਜ Punjab ਦੇ ਕਿਸਾਨ, ਮਜ਼ਦੂਰ ਤੇ ਲੋਕ ਸਾਹਮਣਾ ਕਰ ਰਹੇ ਨੇ, ਗਰੀਬ ਲੋਕ। ਸੋ ਹੜ੍ਹਾਂ ਨੇ ਬਹੁਤ ਵੱਡੀ ਮਾਰ ਮਾਰੀ ਹੈ। ਇਹਦੇ ਤੇ ਮੈਂ ਕਿਸੇ ਤੇ ਨੁਕਤਾਚੀਨੀ ਨਾ ਕਰਦੇ ਹੋਏ ਕਿ ਇਹ ਨੁਕਸਾਨ ਕਿਉਂ ਹੋਇਆ ਤੇ ਕਾਰਨ ਕੀ ਹੈ, ਇਹਦੇ ਤੇ ਇਸ ਹੜ੍ਹਾਂ ਨਾਲ ਨਜਿੱਠਣ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਾਂਗੇ ਕਿ ਸ਼ਾਇਦ ਐਡਾ ਵੱਡਾ ਨੁਕਸਾਨ ਨਾ ਹੁੰਦਾ ਜੇ ਕਿਤੇ ਨਾ ਕਿਤੇ ਸਾਡੀ ਨਲਾਇਕੀ ਨਾ ਹੁੰਦੀ।
ਭਾਜੀ, ਪਿੱਛੇ ਆ ਜਾਓ।
ਉਹਦੇ ਤੇ ਗੱਲ ਚਰਚਾ ਕਰਾਂਗੇ ਬਾਅਦ 'ਚ। ਜਿਵੇਂ ਆਪਰੇਸ਼ਨ ਸਿੰਦੂਰ ਹੋਇਆ ਸੀ, ਉਸ ਵੇਲੇ ਸਾਰੇ ਦੇਸ਼ ਨੇ ਇਕਮੁੱਠ ਹੋ ਕੇ ਆਪਰੇਸ਼ਨ ਦਾ ਤੇ ਸਰਕਾਰ ਦਾ ਸਾਥ ਦਿੱਤਾ। ਉਸੇ ਤਰ੍ਹਾਂ ਹੀ ਕਾਂਗਰਸ ਪਾਰਟੀ ਅੱਜ ਇਕਜੁੱਟਤਾ ਵਿਖਾਉਂਦੇ ਹੋਏ Punjab ਤੇ ਪੰਜਾਬੀਆਂ ਦੇ ਨਾਲ ਹਿੱਕ ਡਾਹ ਕੇ ਖੜੀ ਹੈ। ਕੱਲ੍ਹ ਨੂੰ ਭੂਪੇਸ਼ ਬਘੇਲ ਜੀ ਨੂੰ ਵੀ ਰਾਹੁਲ ਗਾਂਧੀ ਜੀ ਨੇ ਜਾਇਜ਼ਾ ਲੈਣ ਵਾਸਤੇ 2 ਦਿਨ ਦੌਰੇ ਤੇ ਭੇਜਿਆ। ਅੱਜ ਰਾਤ ਨੂੰ ਉਹ ਅੰਮ੍ਰਿਤਸਰ ਸਾਹਿਬ ਆ ਜਾਣਗੇ, ਦੌਰਾ ਕਰਨਗੇ। ਸੋ ਮੈਂ ਲਗਾਤਾਰ ਨਿਰੰਤਰ ਜ਼ਿਲ੍ਹਿਆਂ ਦੇ ਲੋਕ ਸਭਾ ਵਾਈਜ਼ ਦੌਰੇ ਕਰ ਰਿਹਾ ਹਾਂ, ਜਿੱਥੇ ਜਿੱਥੇ ਹੜ੍ਹ ਪ੍ਰਭਾਵਿਤ ਜ਼ਿਆਦਾ ਇਲਾਕੇ ਨੇ। ਫਿਰੋਜ਼ਪੁਰ ਦੇ ਵਿੱਚ ਅਸੀਂ ਦੌਰਾ ਕੀਤਾ ਤੇ ਸਾਰਿਆਂ ਨੇ ਉੱਥੇ ਉੱਥੇ ਸਾਡੇ ਐਮਪੀ ਵੀ ਹੈਗੇ ਨੇ, ਜਾਂ ਸ਼ੇਰ ਸਿੰਘ ਘੁਬਾਇਆ ਜੀ, ਉਹਨਾਂ ਨੇ ਆਪਣੇ ਐਮਪੀ ਲੈਡ ਚੋਂ ਪੈਸੇ ਦਿੱਤੇ ਤੇ ਨਾਲ ਹੀ ਉੱਥੋਂ ਦੀ ਕਾਂਗਰਸ ਨੇ, ਸਾਰੀ ਕਾਂਗਰਸ ਦੇ ਵੱਡੇ ਛੋਟੇ ਵਰਕਰਾਂ ਨੇ 42 ਲੱਖ ਰੁਪਏ ਦੀ ਰਾਸ਼ੀ ਇਕੱਠੀ ਕੀਤੀ ਰਾਹਤ ਕਾਰਜਾਂ ਦੇ ਵਾਸਤੇ। ਇਸੇ ਤਰ੍ਹਾਂ ਹੀ ਲੁਧਿਆਣੇ ਲੋਕ ਸਭਾ 'ਚ ਮੈਂ ਐਮਪੀ ਹੈਗਾ, ਐਮਪੀ ਲੈਡ ਹੈਗਾ, 50 ਲੱਖ ਦੇਣਾ ਪਵੇ, 60 ਦੇਣਾ ਪਵੇ, ਉਹ ਦਿਆਂਗੇ। ਉੱਥੇ ਵੀ 35 ਲੱਖ ਰੁਪਏ ਦੀ ਰਾਹਤ, ਕਿਉਂਕਿ ਦੋ ਹੀ ਹਲਕਿਆਂ 'ਚ ਥੋੜੀ ਥੋੜੀ ਮਾਰ ਹੈ ਬਾਰਿਸ਼ ਦੀ, ਬੇਟ ਤੇ ਇਲਾਕਿਆਂ 'ਚ, ਉੱਥੇ ਕੀਤਾ।
ਜਿਵੇਂ ਕਿ ਸਾਡਾ ਜਗਰਾਉਂ ਹਲਕਾ ਹੈ ਤੇ ਦਾਖਾ ਹਲਕਾ ਹੈ। ਇਸੇ ਤਰ੍ਹਾਂ ਅਜਨਾਲੇ ਤੇ ਰਾਜਾ ਸੰਸੀ ਚ ਅੰਮ੍ਰਿਤਸਰ ਨੇ ਬਹੁਤ ਮਾਰ ਕੀਤੀ ਹੈ। ਉੱਥੇ ਕੱਲ ਮੀਟਿੰਗ ਸੀ ਲੋਕ ਸਭਾ ਦੀ, ਅਸੀਂ 80 ਲੱਖ ਰੁਪਏ ਦੇ ਕਰੀਬ, ਉੱਥੇ ਵੀ ਸਾਡਾ ਇੱਕ ਮੌਜੂਦਾ ਐਮਪੀ ਹੈਗਾ ਜਿਹੜਾ ਕਿ ਉੱਥੇ ਹੀ ਕਮੇਟੀ ਬਣਾ ਕੇ ਉਹਨਾਂ ਨੇ ਆਪਸ ਵਿੱਚ ਇਕੱਠਾ ਕੀਤਾ ਵੀ 80 ਲੱਖ ਦੇ ਅਸੀਂ ਜਿਹੜਾ ਹੈ ਸਮਾਨ ਲੋਕਾਂ ਨੂੰ ਰਾਹਤ ਕਾਰਜ ਵਾਸਤੇ ਦਿਆਂਗੇ। ਸਭ ਲੋਕਾਂ ਨੇ ਮਿਲ ਕੇ, ਕੰਟੈਸਟਡ ਕੈਂਡੀਡੇਟ, ਛੋਟਾ ਵੱਡਾ, ਉਹਦਾ ਸਮਾਨ ਲੈਣ। ਇਸੇ ਤਰ੍ਹਾਂ ਹੀ ਅੱਜ ਮੈਂ ਹੁਸ਼ਿਆਰਪੁਰ ਆਇਆ। ਹਾਲਾਂਕਿ ਹੁਸ਼ਿਆਰਪੁਰ ਦੇ ਵਿੱਚ ਮੁਕੇਰੀਆਂ, ਟਾਂਡਾ, ਦਸੂਆ ਫਸਲਾਂ ਦਾ ਕਾਫੀ ਨੁਕਸਾਨ ਹੈਗਾ, ਲੇਕਿਨ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਹੋ ਸਕਦਾ ਕਿਸੇ ਦਾ ਕੋਠਾ ਡਿੱਗ ਪਿਆ ਹੋਵੇ, ਇਸ ਤਰ੍ਹਾਂ ਦੀਆਂ ਤਾਂ ਘਟਨਾਵਾਂ ਸੁਣਨ ਨੂੰ ਮਿਲੀਆਂ, ਔਰ ਚਾਰੇ ਦਾ ਕਿਸੇ ਤੋੜਾ ਹੋਵੇ, ਕਈ ਥਾਵਾਂ ਤੇ ਮਕਾਨਾਂ 'ਚ ਕੋਈ ਤਰੇੜਾਂ ਆਈਆਂ ਆ ਗਈਆਂ, ਕਈਆਂ ਦੀਆਂ ਮੋਟਰਾਂ ਬੈਠ ਗਈਆਂ। ਸੋ ਅਸੀਂ ਸਾਰਿਆਂ ਨੇ ਜਿਹੜੇ ਬੰਨ ਤੇ ਕੰਮ ਚੱਲ ਰਿਹਾ, ਉੱਥੇ ਦਾਨੀ ਸੱਜਣ ਜਿਹੜਾ ਬੰਨ ਹੈ, ਜੇ ਉਹ ਬੰਨ ਟੁੱਟ ਜੇ ਜਾਂ ਉੱਥੇ ਕੋਈ ਨੁਕਸਾਨ ਹੋ ਜੇ ਤਾਂ ਫਿਰ ਸਾਡਾ ਕਾਫੀ ਵੱਡਾ ਨੁਕਸਾਨ ਹੋ ਜਾਏਗਾ। ਉਹਦੇ ਤੇ ਤੇਲ ਲੱਗ ਰਿਹਾ, ਜੇਸੀਬੀਆਂ ਚਾਹੀਦੀਆਂ, ਸਮਾਨ ਲੱਗ ਗਿਆ, ਅੱਜ ਕੱਲ੍ਹ ਮਿੱਟੀ ਦੇ ਥੈਲੇ, ਮਿੱਟੀ। ਸੋ ਅਸੀਂ ਫਿਰ ਸਾਰੀ ਇੱਥੇ ਦੀ ਕਾਂਗਰਸ ਨੇ ਉਪਰਾਲਾ ਕਰਕੇ 25 ਲੱਖ ਰੁਪਏ ਦੀ ਰਾਸ਼ੀ ਤੱਕ ਦਾ ਸਮਾਨ, 25 ਲੱਖ ਰੁਪਏ ਦੀ ਰਾਸ਼ੀ ਤੱਕ ਦਾ ਸਮਾਨ ਸਾਡੇ ਸਾਰੇ ਇਹ ਜਿਹੜੇ ਚੰਦ ਵਰਕਰ ਜਿਹੜੇ ਸਾਡੇ ਇਕੱਠੇ ਹੋਏ ਆ, ਮੇਨ ਮੇਨ ਬੰਦੇ, ਸਾਰਿਆਂ ਨੂੰ ਨਹੀਂ, ਉਹਨਾਂ ਨੇ ਆਪਦੀ ਤਿਲ ਫੁੱਲ ਭੇਟਾ ਸੇਵਾ ਨਿਭਾਉਣ ਦਾ ਜਿਹੜਾ ਪ੍ਰਣ ਲਿਆ ਹੈ। ਜੇ ਇੱਥੇ ਨਿਭਾਉਣਗੇ ਜਾਂ ਜਿੱਥੇ ਵੀ ਜ਼ਿਲ੍ਹਿਆਂ 'ਚ ਇਹਨਾਂ ਦੀ ਗਾਂਹ ਡਿਊਟੀ ਲੱਗੇਗੀ, ਇੱਥੇ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਰੱਖੇ। ਤੇ ਅਸੀਂ ਇਸ ਤਰ੍ਹਾਂ ਟੀਮਾਂ ਬਣਾਈਆਂ ਪੂਰੇ Punjab ਦੇ ਵਿੱਚ ਕਿ ਫਲਾਣੇ ਜ਼ਿਲ੍ਹੇ ਜਿੱਥੇ ਹੈ ਨਹੀਂ, ਉਹਨੂੰ ਦੂਜੇ ਜ਼ਿਲ੍ਹਾ ਜਿਹੜਾ ਜ਼ਿਆਦਾ ਹੜ੍ਹ ਪ੍ਰਭਾਵਿਤ ਜਿਹੜਾ ਉਹਦੇ ਨਾਲ ਜੋੜ ਦਿੱਤਾ ਗਿਆ, ਤਾਂ ਜੋ ਉੱਥੋਂ ਦੇ ਬੰਦੇ ਆਪਦੇ ਸੰਪਰਕ ਰਾਹੀਂ, ਕੰਟੈਕਟ ਨੰਬਰ ਅਸੀਂ ਪੇਜ ਤੇ ਪਾ ਦਿੰਦੇ ਹਾਂ, ਤੇ ਉਹਨਾਂ ਨਾਲ ਸੰਪਰਕ ਕਰਕੇ ਉੱਥੋਂ ਰਾਹਤ ਦਾ ਕੰਮ ਭੇਜਦੇ ਰਹਿਣ ਦੂਜੇ ਜ਼ਿਲ੍ਹਿਆਂ 'ਚੋਂ। ਸੋ ਇਹ ਵੀ ਜੇ ਇੱਥੇ ਨਾ ਹੋਏਗਾ ਤਾਂ ਦੂਜੇ ਜ਼ਿਲ੍ਹਿਆਂ ਦੇ ਵਿੱਚ ਕੋਈ ਤੂੜੀ, ਚਾਰਾ, ਅਚਾਰ, ਫੀਡ, ਕੋਈ ਰਾਸ਼ਨ, ਜਿੱਥੇ ਜਿੱਥੇ ਜ਼ਰੂਰਤ ਦੇ ਮੁਤਾਬਕ ਉਹ ਭੇਜਣ ਦਾ ਕੰਮ ਕਰਨਗੇ। ਸੋ ਇਹਦੇ ਵਾਸਤੇ ਅਸੀਂ ਹੜ੍ਹ ਰਾਹਤ ਕੋਆਰਡੀਨੇਸ਼ਨ ਕਮੇਟੀ ਇੱਕ ਬਣਾਈ ਹੈ। ਉਹਦੇ ਚ ਜਿੰਨੇ ਸਾਡੇ ਸ਼ਾਮ ਸੁੰਦਰ ਅਰੋੜਾ ਜੀ, ਗਿਲਜੀਆਂ ਸਾਹਿਬ, ਪਵਨ ਆਦੀਆਂ ਜੀ, ਅਰੁਣ ਡੋਗਰਾ ਜੀ, ਲਾਲੀ ਜੀ, ਇੰਦੂ ਬਾਲਾ ਜੀ, ਨੰਦਾ ਸਾਹਿਬ, ਜਿੰਨੇ ਵੀ ਇਹ ਲੋਕ ਹੈ ਸਾਰੇ ਸਾਡੇ, ਇਹਨਾਂ ਨੂੰ ਰਣਜੀਤ ਜੀ ਹੈ, ਸਾਬੀ ਜੀ ਹੈ, ਬੰਟੀ ਜੀ ਹੈ, ਇਹ ਅਸੀਂ ਕੁਝ ਲੋਕਾਂ ਨੂੰ, ਜੋਸ਼ੀ ਜੀ ਹੈ, ਸੋ ਇਹ ਸਾਰੇ ਅਸੀਂ ਸੰਪਰਕ ਵਾਸਤੇ ਇਹ ਨੰਬਰ ਦੇਵਾਂਗੇ ਤਾਂ ਜੋ ਅਗਰ ਹੁਸ਼ਿਆਰਪੁਰ 'ਚ ਕਿਸੇ ਨੂੰ ਵੀ ਕੋਈ ਜ਼ਰੂਰਤ ਹੁੰਦੀ ਹੈ ਤਾਂ ਅਸੀਂ ਤਤਪਰ ਰਵਾਂਗੇ, ਤੇ ਜੇ ਹੁਸ਼ਿਆਰਪੁਰ ਤੋਂ ਬਾਹਰ ਵੀ ਫਿਰ ਉਹਦੇ ਨਾਲ ਇਹਨਾਂ ਰਾਹਤ ਸਮੱਗਰੀ ਤੋਂ ਸਮਾਨ ਆਸੇ-ਪਾਸੇ ਜਾਂਦਾ ਰਹੇਗਾ। ਔਰ ਮੈਂ ਇਹਦੇ ਨਾਲ ਨਾਲ ਇਹ ਵੀ ਗੱਲ ਕਹਿਣਾ ਚਾਹੁੰਦਾ, ਅਮਰ ਸਿੰਘ ਡਾਕਟਰ ਨੇ ਫਤਿਹਗੜ੍ਹ ਸਾਹਿਬ ਤੋਂ ਐਮਪੀ ਨੇ, ਕਿਉਂਕਿ ਉੱਥੇ ਕਾਫੀ ਸੁਰੱਖਿਅਤ ਹੈ ਹਜੇ ਤੱਕ, ਉਹਨਾਂ ਦੇ ਐਮਪੀ ਲੈਡ ਫੰਡ ਚੋਂ ਅਸੀਂ ਦੂਸਰੇ ਜਗ੍ਹਾ ਤੇ ਵੀ ਟ੍ਰਾਂਸਫਰ ਕਰ ਸਕਦੇ ਹਾਂ ਕੁਝ ਪੈਸਾ। 25 ਲੱਖ ਰੁਪਏ ਦੀ ਇਹ ਰਾਸ਼ੀ ਹੁੰਦੀ ਹੈ। ਅਗਰ ਜ਼ਰੂਰਤ ਪਏਗੀ, ਇਹ ਦੱਸਣਗੇ ਕਿ ਉਹਦੇ ਚੋਂ ਵੀ ਅਸੀਂ, ਮੈਂ ਉਹਨਾਂ ਨਾਲ ਗੱਲ ਕੀਤੀ ਹੈ ਤੇ ਅਸੀਂ ਇੱਥੇ ਪੈਸਾ ਦਿਆਂਗੇ। ਸੋ ਅੱਜ ਦੀ ਜਿਹੜੀ ਇਹ ਮੀਟਿੰਗ ਹੈ, ਉਹ ਇਸ ਮੁਤਲਕ ਰੱਖੀ ਗਈ ਸੀ। ਤੁਹਾਨੂੰ ਲੋਕਾਂ ਨੂੰ ਇਸ ਕਰਕੇ ਸੱਦਿਆ ਗਿਆ ਸੀ ਕਿ ਤਾਂ ਜੋ ਆਮ ਜਨਤਾ ਨੂੰ ਪਤਾ ਲੱਗ ਜੇ ਕਿ ਕਾਂਗਰਸ ਪਾਰਟੀ ਤੁਹਾਡੇ ਵਾਸਤੇ ਹਿੱਕ ਡਾਹ ਕੇ ਖੜੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰੇ, ਪਰ ਅਗਰ ਕੋਈ ਵੀ ਆਫਤ ਆਈ ਤਾਂ ਅਸੀਂ ਸਭ ਲੋਕ ਤੁਹਾਡੇ ਨਾਲ ਨਜਿੱਠਣ ਦੇ ਲਈ ਤਤਪਰ ਔਰ ਖੜੇ ਰਵਾਂਗੇ। ਪੂਰਾ Punjab ਸਾਡਾ ਹੈ, ਕੇਵਲ ਹੁਸ਼ਿਆਰਪੁਰ ਨਹੀਂ, ਕੇਵਲ ਲੁਧਿਆਣਾ ਨਹੀਂ, ਜਿੱਥੇ ਜਿੱਥੇ ਵੀ ਜ਼ਰੂਰਤ ਹੋਏਗੀ ਉੱਥੇ ਹੁਸ਼ਿਆਰਪੁਰ ਵੀ ਆਪਣਾ ਯੋਗਦਾਨ ਪਾਏਗਾ। ਧੰਨਵਾਦ।
ਸਰ, ਆਪਣੇ
ਗਰਾਊਂਡ ਲੈਵਲ ਤੇ ਅਜੇ ਤੱਕ ਤੁਹਾਡੇ ਵਰਕਰਸ ਨਹੀਂ ਨਾ ਗਏ ਫਲੱਡ।